ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ। ਇਹ ਆਪਾਂ ਤੁਹਾਨੂੰ ਧਨੀਆ ਦਿਖਾ ਰਹੇ ਹਾਂ ਜਿਹੜਾ ਇਹ ਸਿਆਲ ਦਾ ਬੀਜਿਆ ਹੋਇਆ ਧਨੀਆ ਆ। ਇਹ ਆਪਾਂ ਨੇ ਹੁਣ ਇਸ ਕਰਕੇ ਰੱਖਿਆ ਹੈ ਕਿ ਇਹਨੂੰ ਸੁੱਕ ਲੈਣ ਦੇਣਾ ਤੇ ਇਹਦੇ ਵਿੱਚੋਂ ਬੀਜ ਲੈ ਲੈਣਾ, ਬਿਲਕੁਲ ਸੁੱਕੇ ਹੋਏ। ਤੇ ਆਪਾਂ ਤੁਹਾਨੂੰ ਬਾਰਾਂ ਮਹੀਨੇ ਧਨੀਆ ਰੱਖਣ ਬਾਰੇ ਦੱਸਣ ਲੱਗੇ ਹਾਂ ਕਿ ਸਾਲ ਦੇ ਵਿੱਚ ਦੋ ਤਿੰਨ ਵਾਰ ਬੀਜਿਆ ਜਾਵੇ ਤਾਂ ਸਾਰਾ ਸਾਲ ਘਰ ਵਿੱਚ ਧਨੀਆ ਹੀ ਨਾ ਮੁੱਕੇ। ਇਹ ਹਜੇ ਤੱਕ ਆਪਾਂ ਦੇਖ ਰਹੇ ਹਾਂ ਤੇ ਇਹ ਆਪਾਂ ਨੇ ਜਿਹੜਾ ਹੁਣ ਬੀਜਿਆ ਧਨੀਆ ਉਹ ਤੁਹਾਨੂੰ ਦਿਖਾ ਰਹੇ ਹਾਂ। ਇਹ ਦੇਖੋ, ਇਹ ਪੰਜਵੇਂ ਛੇਵੇਂ ਦਿਨ ਫੁੱਟ ਪਿਆ ਹੈ, ਜੋ ਤੁਹਾਨੂੰ ਜੰਮਿਆ ਹੋਇਆ ਦਿਸ ਰਿਹਾ। ਇਹ ਕਿਸ ਤਰ੍ਹਾਂ ਬੀਜਿਆ, ਬਿਲਕੁਲ ਸਧਾਰਨ ਤਰੀਕੇ ਨਾਲ ਬੀਜਿਆ, ਤੁਹਾਨੂੰ ਵੀ ਦੱਸਣ ਲੱਗੇ ਆ, ਇਹਦੇ ਬਾਰੇ ਜਾਣਕਾਰੀ ਦੇਣ ਲੱਗੇ ਆ। ਇਹ ਆਪਾਂ ਨੇ ਛੋਟੀ ਜਿਹੀ ਇੱਕ ਕਿਆਰੀ ਤਿਆਰ ਕੀਤੀ ਆ, ਤੁਸੀਂ ਭਾਵੇਂ ਗਮਲਾ ਵਰਤ ਸਕਦੇ ਆ। ਦੋ ਗਮਲਿਆਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਧਨੀਆ ਲਿਆ ਜਾ ਸਕਦਾ। ਕਿਆਰੀ ਨੂੰ ਅਸੀਂ ਚੰਗੀ ਤਰ੍ਹਾਂ ਗੁੱਡ ਲਿਆ ਆ ਤੇ ਮਿੱਟੀ ਅਤੇ ਥੋੜ੍ਹੀ ਬਿਲਕੁਲ ਬਰੀਕ ਕਰ ਲਈ ਆ, ਇਹਨੂੰ ਪੂਰੀ ਤਰ੍ਹਾਂ ਥਾਪੜ ਲਿਆ ਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਬੀਜ ਬਾਰੇ ਦੱਸਣ ਲੱਗੇ ਆ ਜਿਹੜਾ ਅਸੀਂ ਬੀਜਣਾ ਆ। ਇਹ ਜਿਹੜਾ ਬੀਜ ਆ, ਇਹਨੂੰ ਚਾਰ ਪੰਜ ਘੰਟੇ, ਅੱਜ ਕੱਲ੍ਹ ਬਹੁਤਾ ਚਿਰ ਨਹੀਂ ਭੇਣ ਦੀ ਲੋੜ ਹੈਗੀ। ਪੰਜ ਘੰਟੇ ਭੇਣ ਤੋਂ ਬਾਅਦ ਆਪਾਂ ਇਹ ਭੇਂ ਕੇ ਰੱਖਿਆ ਆ ਔਰ ਇਹ ਬੀਜ ਨੂੰ ਆਪਾਂ ਬਾਹਰ ਕੱਢਣ ਲੱਗੇ ਆ। ਆਪਾਂ ਤੁਹਾਨੂੰ ਬਿਲਕੁਲ ਆਸਾਨ ਤੇ ਸੌਖਾ ਤਰੀਕਾ ਦੱਸਣਾ ਆ ਔਰ ਕੋਈ ਇੱਦਾਂ ਵਾਲੀ ਗੱਲ ਨਹੀਂ ਹੈਗੀ ਕਿ ਕੱਲ੍ਹ ਨੂੰ ਬਾਹਰ ਆ ਜਾਏਗਾ, ਪਰਸੋਂ ਨੂੰ ਤੀਜੇ ਦਿਨ ਜੰਮ ਪਏਗਾ, ਦੂਜੇ ਦਿਨ ਜੰਮ ਪਏਗਾ, ਇਹ ਵਾਲੀਆਂ ਗੱਲਾਂ ਨਹੀਂ ਹੈਗੀਆਂ ਆਪਣੇ ਕੋਲ। ਇਹ ਆਪਾਂ ਬੀਜ ਨੂੰ ਬਾਹਰ ਕੱਢ ਲਿਆ, ਕੱਢ ਰਹੇ ਹਾਂ, ਜਿਵੇਂ ਤੁਹਾਨੂੰ ਦਿਸ ਰਿਹਾ ਇਹ ਥੋੜ੍ਹਾ ਫੁੱਲ ਗਿਆ ਹੈ ਬੀਜ। ਇਹ ਦੇਖੋ, ਇਹਨੂੰ ਆਪਾਂ ਪੰਜ ਘੰਟੇ ਭੇਂ ਕੇ ਰੱਖਿਆ, ਗਿਆਰਾਂ ਵਜੇ ਭੇਂਤਾ ਸੀ ਤੇ ਹੁਣ ਤਕਰੀਬਨ ਤਿੰਨ ਚਾਰ ਵਜੇ ਦਾ ਟਾਈਮ ਆ ਜਦੋਂ ਆਪਾਂ ਇਹਨੂੰ ਕੱਢ ਰਹੇ ਹਾਂ ਤੇ ਸ਼ਾਮ ਦੇ ਵੇਲੇ ਆਪਾਂ ਇਹਨੂੰ ਬੀਜਣ ਲੱਗੇ ਹਾਂ। ਇਹ ਕਿਆਰੀ ਜਿਹੜੀ ਆਪਾਂ ਤੁਹਾਨੂੰ ਦਿਖਾ ਲਈ ਸੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਤਰ ਕਰ ਲਿਆ ਪਹਿਲਾਂ ਹੀ, ਇੱਕ ਕਿਸਮ ਦਾ ਕੱਦੂ ਵਾਂਗ। ਇਹਦੇ ਵਿੱਚ ਇੱਕ ਵਾਰ ਪਹਿਲੀ ਵਾਰ ਪਾਣੀ ਖੜ੍ਹਾ ਕਰ ਦਿੱਤਾ ਤਾਂ ਕਿ ਮਿੱਟੀ ਪੂਰੀ ਤਰ੍ਹਾਂ ਤਰ ਹੋ ਜਾਵੇ। ਤੇ ਇਹ ਜਿਹੜਾ ਬੀਜ ਤੁਸੀਂ ਦੇਖ ਰਹੇ ਹੋ, ਇਹ ਦੇਖੋ, ਇਹਦਾ ਹੁਣ ਆਪਾਂ ਇਹਦੇ ਵਿੱਚ ਸਵਾਰ ਕੇ ਛੱਟਾ ਦੇ ਰਹੇ ਹਾਂ, ਕੱਲਾ ਕੱਲਾ ਦਾਣਾ ਕਰਕੇ ਸਿਰਫ ਸਧਾਰਨ ਤਰੀਕੇ ਨਾਲ ਖਿਲਾਰ ਦੇਣਾ ਆ ਔਰ ਕੋਈ ਖਾਸ ਇਹਦੇ ਉੱਤੇ ਮੁਸ਼ੱਕਤ ਨਹੀਂ ਕਰਨੀ, ਖਾਸ ਮਿਹਨਤ ਨਹੀਂ ਕਰਨੀ, ਕੋਈ ਖਾਸ ਚੀਜ਼ ਨਹੀਂ ਵਰਤਣੀ। ਇਹ ਦੇਖੋ, ਇਹਨੂੰ ਆਪਾਂ ਪੂਰੀ ਕਿਆਰੀ, ਛੋਟੀ ਜਿਹੀ ਕਿਆਰੀ ਆ, ਕੋਈ ਚਾਰ ਫੁੱਟ ਬਾਈ ਚਾਰ ਫੁੱਟ ਦੀ ਹੋਵੇਗੀ, ਚਾਰ ਗਮਲਿਆਂ ਦੇ ਬਰਾਬਰ ਦੀ ਕਿਆਰੀ ਆ ਜਿਹੜੀ ਤੁਸੀਂ ਦੇਖ ਰਹੇ ਆ। ਇਹਨੂੰ ਪੂਰੀ ਤਰ੍ਹਾਂ ਖਿਲਾਰਨ ਤੋਂ ਬਾਅਦ ਮਿੱਟੀ ਆਪਾਂ ਨੇ ਪਹਿਲਾਂ ਹੀ ਗਿੱਲੀ ਕਰ ਦਿੱਤੀ ਆ, ਇਸ ਕਰਕੇ ਇੱਥੇ ਪਾਣੀ ਛਿੜਕਣ ਦੀ ਜਾਂ ਪਾਉਣ ਦੀ ਬਾਅਦ 'ਚ ਕੋਈ ਲੋੜ ਨਹੀਂ, ਕਿਉਂਕਿ ਧਨੀਆ ਫਿਰ ਹਿੱਲ ਜਾਂਦਾ ਆ।
ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਇਹ ਸਵਾਰ ਕੇ ਆਪਾਂ ਨੇ ਇੱਥੇ ਬੀਜ ਖਿਲਾਰ ਦਿੱਤਾ, ਜਿਵੇਂ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਆਪਾਂ ਨੇ ਇਸ ਨੂੰ ਪਾਣੀ ਦੇ ਵਿੱਚ ਤਾਂ ਇਹ ਪਹਿਲਾਂ ਹੀ ਆ, ਇਹਨੂੰ ਉੱਪਰੋਂ ਢੱਕਣਾ ਆ। ਇਸ ਵਾਸਤੇ ਤੁਸੀਂ ਸੁਆਹ ਵਰਤ ਸਕਦੇ ਆ ਜਾਂ ਫਿਰ ਮਿੱਟੀ ਵੀ ਵਰਤ ਸਕਦੇ ਆ। ਬਿਲਕੁਲ ਹਲਕੀ ਤਹਿ ਉੱਤੇ ਵਿਛਾਉਣੀ ਆ। ਜੇ ਰੇਤਾ ਹੋਵੇ ਤਾਂ ਰੇਤਾ ਦੀ, ਜੇ ਸੁਆਹ ਤੁਹਾਡੇ ਕੋਲ ਨਹੀਂ ਮੌਜੂਦ ਹੈਗੀ ਤਾਂ ਰੇਤਾ ਖਿਲਾਰ ਸਕਦੇ ਆ। ਇਹ ਦੇਖੋ, ਆਪਾਂ ਸੁਆਹ ਸਿੱਟ ਰਹੇ ਹਾਂ। ਇਹ ਦੇਖੋ, ਸਿਰਫ ਉਨੀ ਉਨੀ ਸਿੱਟਣੀ ਆ ਕਿ ਬੀਜ ਢੱਕਿਆ ਜਾਵੇ। ਅੱਜ ਕੱਲ੍ਹ ਕਾਫੀ ਧੁੱਪ ਪੈਂਦੀ ਆ। ਇਹ ਜਿਸ ਜੋ ਤੁਸੀਂ ਥਾਂ ਦੇਖ ਰਹੇ ਆ, ਬਿਲਕੁਲ ਧੁੱਪ ਵਿੱਚ ਆ। ਇਹ ਦੇਖੋ, ਔਰ ਆਪਾਂ ਨੇ ਪੂਰੀ ਤਰ੍ਹਾਂ ਇਹਨੂੰ ਢੱਕ ਦਿੱਤਾ ਆ ਤੇ ਰਾਤ ਨੂੰ ਇਹਨੇ ਤੇਲ ਨਾਲ ਫਿਰ ਤੋਂ ਦੁਬਾਰਾ ਤਰ ਹੋ ਜਾਣਾ, ਕਿਉਂਕਿ ਪਾਣੀ ਆਲਰੇਡੀ ਇੱਥੇ ਲੱਗਾ ਆ ਪੂਰੀ ਤਰ੍ਹਾਂ ਨਾਲ। ਇਹ ਦੇਖੋ, ਇਹ ਆਪਾਂ ਤੁਹਾਨੂੰ ਸਧਾਰਨ ਇੱਕ ਤਰੀਕਾ ਦੱਸ ਰਹੇ ਹਾਂ ਜਿਹਦੇ ਨਾਲ ਕਿ ਤੁਸੀਂ ਹੁਣ ਦਾ ਬੀਜਿਆ ਧਨੀਆ ਆਉਣ ਵਾਲੇ ਤਿੰਨ ਮਹੀਨੇ ਗਰਮੀਆਂ ਤੱਕ ਸਿਰਫ ਇਹਨੂੰ ਪਾਣੀ ਦੀ ਜ਼ਰੂਰਤ ਆ, ਪਾਣੀ ਲੱਗਦਾ ਰਹੇ ਤੇ ਕਿਤੇ ਵੀ ਜਾਵੇਗਾ। ਇਹ ਦੇਖੋ, ਪੂਰੀ ਤਰ੍ਹਾਂ ਨਾਲ ਆਪਾਂ ਇੱਕ ਲੌਂਡੇ ਦੇ ਨਾਲ ਬਰੀਕ ਬਰੀਕ ਪਰਤ ਉੱਤੇ ਵਿਛਾ ਦਿੱਤੀ ਆ। ਦੇਖੋ, ਇਹ ਪੰਜ ਦਿਨ ਬਾਅਦ ਦਾ ਤੁਹਾਨੂੰ ਪ੍ਰੋਸੈਸ ਦਿਖਾ ਰਹੇ ਆ। ਦੇਖੋ, ਧਨੀਆ ਪੰਜ ਦਿਨ ਹੋ ਗਏ ਆ। ਇਹ ਬਿਲਕੁਲ ਸਧਾਰਨ ਤਰੀਕੇ ਨਾਲ ਔਰ ਕੱਲਾ ਕੱਲਾ ਡੱਖਾ ਜੰਮਿਆ, ਤੁਸੀਂ ਵੀ ਅਜਮਾ ਕੇ ਦੇਖ ਸਕਦੇ ਆ। ਆਪਾਂ ਤੁਹਾਨੂੰ ਬਿਲਕੁਲ ਪ੍ਰੈਕਟੀਕਲੀ ਜਾਣਕਾਰੀ ਦੇਈਦੀ ਆ। ਔਰ ਇਹ ਆਪਣੇ ਕੋਲ ਬੈਂਗਣਾਂ ਦੇ ਸਿਰਫ ਦਸ ਬੂਟੇ ਆ। ਇਹ ਦੇਖੋ, ਇੱਕ ਇੱਕ ਥਾਂ ਤੇ ਦੋ ਦੋ ਬੂਟੇ ਲਗਾਇਓ ਆ। ਇਹ ਦੇਖੋ, ਇਹ ਦਸੇ ਬੂਟੇ ਔਰਗੈਨਿਕਲੀ ਪੂਰੀ ਤਰ੍ਹਾਂ ਪੂਰੀ ਸਬਜ਼ੀ ਕਰਨਗੇ। ਸਤਿ ਸ੍ਰੀ ਅਕਾਲ।